Tharki Lala three. ਕੀ ਕਰੀਏ, ਪਹਿਲਾਂ ਤਾਂ ਜੱਟਾਂ ਨੂੰ ਧਾਰ ਦੇਈ ਚੱਲੋ, ਸਾਰਾ ਸੌਦਾ ਆਪ ਨੂੰ ਨਗਦ ਲਿਆਉਣਾ ਪੈਂਦਾ ਹੈਗਾ, ਇਹਨਾਂ ਨੂੰ ਉਧਾਰ ਦੇਣਾ ਪੈਂਦਾ। ਛੇ ਛੇ ਮਹੀਨਿਆਂ ਤੋਂ ਵੀ ਪੈਸੇ ਨਹੀਂ ਦਿੰਦੇ ਹੈਗੇ, ਕੀ ਕਰੂਗਾ ਕੋਈ? ਫੇਰ ਕਹਿ ਦਿੰਦੇ ਨੇ ਸੇਠ ਮਾੜਾ ਹੈਗਾ, ਸੇਠ ਆਏ ਆ, ਸੇਠ ਠਰਕੀ ਆ ਜਿਹੜਾ ਘਰੇ ਗੇੜੇ ਮਾਰਦਾ। ਹੋਰ ਕੀ ਕਰੀਏ ਫਿਰ, ਜਾਣਾ ਪੈਂਦਾ ਹੈਗਾ। ਜਦੋਂ ਪੈਸੇ ਦੇਣ ਦੁਕਾਨ ਤੇ ਆਉਂਦੇ ਨਹੀਂਗੇ, ਜਾਣਾ ਪੈਂਦਾ ਹੈਗਾ। ਬਸ। ਬੱਲੇ ਬੱਲੇ, ਆ ਪਤਾ ਨਹੀਂ ਕਿਹੜਾ ਆਉਂਦਾ ਇੱਧਰ ਪਿੱਛੇ, ਹਾਰਨ ਮਾਰਦਾ ਹੈ। ਲਾਲਾ ਜੀ ਰਾਮ ਰਾਮ ਜੀ। ਓ ਰਾਮ ਰਾਮ ਸ਼ੇਰਾ, ਰਾਮ ਰਾਮ।
ਹੋਰ ਠੀਕ ਹੈ ਲਾਲਾ ਜੀ?
ਮੈਂ ਤਾਂ ਠੀਕ ਹਾਂ, ਤੂੰ ਠੀਕ ਨਹੀਂਗਾ।
ਕਿਉਂ ਲਾਲਾ ਜੀ?
ਤੈਨੂੰ ਨਹੀਂ ਪਤਾ ਹਿਸਾਬ ਆਪਣਾ ਪੰਜ ਹਜ਼ਾਰ ਹੋਇਆ ਪਿਆ ਤੇਰੇ ਕਿ ਨਹੀਂ?
ਉਹ ਕਰ ਦਾਂਗੇ ਲਾਲਾ ਜੀ, ਕਿਉਂ ਘਬਰਾਉਣੇ ਹੋ?
ਐਡੇ ਐਡੇ ਤੁਸੀਂ ਟਰੈਕਟਰ ਲੈ ਰੱਖੇ ਨੇ, ਮੇਰਾ ਤੁਸੀਂ ਪੰਜ ਹਜ਼ਾਰ ਦੇਣ ਚ ਨਹੀਂ ਆਉਂਦੇ।
ਅੱਛਾ ਜੀ। ਉਹ ਲਾਲਾ ਜੀ ਕਰ ਦਾਂਗੇ, ਕਰ ਦਾਂਗੇ ਐਡੀ।
ਮੈਂ ਤੇਰੇ ਵੱਲ ਹੀ ਜਾ ਰਿਹਾ ਸੀ।
ਅੱਛਾ ਅੱਛਾ।
ਹਾਂਜੀ,
ਲਾਲਾ ਜੀ ਝੋਨਾ ਵੱਢ ਕੇ ਕਰ ਦਾਂਗੇ, ਔਖੇ ਸੌਖੇ ਜੇ ਸਾਰੋ।
ਐਤਕੀ ਤਾਂ ਸ਼ੇਰ ਬਣ ਕੇ ਜ਼ਰੂਰ ਕਰੀ, ਮੈਨੂੰ ਸਾਰਾ ਸੌਦਾ ਨਗਦ ਲਿਆਉਣਾ ਪੈਂਦਾ।
ਠੀਕ ਹੈ, ਕੋਈ ਗੱਲ ਨਹੀਂ ਲਾਲਾ ਜੀ, ਝੋਨੇ ਤੱਕ ਤਾਂ ਖੜੋ ਔਖੇ ਸੌਖੇ।
ਹਾਂ, ਮੈਨੂੰ ਘਰੇ ਗੇੜਾ ਨਾ ਮਾਰਨਾ ਪਵੇ, ਮੈਂ ਘਰੇ ਹੀ ਜਾਂਦਾ ਸੀ।
ਨਹੀਂ ਨਹੀਂ ਕੋਈ ਗੱਲ ਨਹੀਂ ਲਾਲਾ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਗਰੋਂ ਫਿਰ ਤੁਸੀਂ ਕਹਿੰਦੇ ਨਾ ਲਾਲਾ ਠਰਕੀ ਆ ਵੀ ਘਰੇ ਗੇੜੇ ਮਾਰਦਾ।
ਨਹੀਂ ਨਹੀਂ ਕੋਈ ਗੱਲ ਨਹੀਂ ਲਾਲਾ ਜੀ, ਉਹ ਤਾਂ ਹੁਣ ਤੁਸੀਂ ਤੁਸੀਂ ਵੀ ਤਾਂ ਆਉਣਾ ਹੀ ਹੈ।
ਹਾਂ, ਚੰਗਾ ਚੰਗਾ, ਫਿਰ ਸ਼ੇਰਾ ਮੈਂ ਹੋਰ ਘਰੇ ਵੀ ਜਾ ਕੇ ਆਉਣਾ।
ਠੀਕ ਹੈ, ਰਾਮ ਰਾਮ ਜੀ, ਰਾਮ ਰਾਮ ਲਾਲਾ ਜੀ।
ਚੰਗਾ ਚੰਗਾ ਚੰਗਾ।
Paper scissor stone paper scissor stone paper scissor. ਓਏ ਅੱਜ ਫੇਰ ਆਉਂਦਾ ਉਹ ਬਾਨੀਆਂ ਜਾਏ, ਆਪਾਂ ਉਹਨੂੰ ਛੇੜਾਂਗੇ ਤੇ ਧੋਤੀ ਖਿੱਚ ਕੇ ਭੱਜਾਂਗੇ।
ਉਹ ਕਿਵੇਂ ਹੋ ਜਵਾਖੋ?
ਠੀਕ ਆ।
ਉਹ ਤੁਹਾਡਾ ਬਾਬਾ ਕਿਵੇਂ ਆ? ਬਖਤੌਰਾ ਤਕੜਾ?
ਠੀਕ ਆ, ਠੀਕ ਆ ਜੀ।
ਆਹ ਚੰਗਾ ਚੰਗਾ, ਬੈਠ ਚੌੜ ਚੂੜ ਨਾ ਕਰਿਓ।
ਪਾਣੀ।
ਫੜ ਫੜ ਫੜੀ ਵਾ ਨਾਲੋਂ, ਫੜੀ ਫੜੀ। ਆਏ ਜਵਾਕ ਹਜੇ ਤਾਂ ਜ਼ਿਆਦੇ ਚੌੜ ਕਰਨ ਲੱਗ ਗਏ। ਇਹ ਜਾਗਰ ਨੂੰ ਕਹਿ ਕੇ ਲਾਂਭਾ ਦੇ ਕੇ ਆਈਏ। ਬਖਤੌਰੇ ਨੂੰ ਕਹਿੰਦਾ ਵੀ ਤੁਹਾਡੇ ਜਵਾਕ ਹਜੇ ਤਾਂ ਜ਼ਿਆਦੇ ਤੰਗ ਕਰਨ ਲੱਗ ਗਏ, ਪਹਿਲਾਂ ਜਾਗਰ ਕੋਲ ਹੀ ਜਾ ਕੇ ਆਈਏ, ਨਾਲੇ ਲਾਂਬੇ ਨੂੰ ਕਿਹਾਵਾਂਗੇ, ਨਾਲੇ ਹਿਸਾਬ ਕਿਤਾਬ ਨੂੰ ਕਿਹਾਵਾਂਗੇ। ਲੈ ਜਾਗਰ ਦਾ ਤਾਂ ਘਰ ਆ ਗਿਆ। ਮਣਾ ਲਾਂਭਾ ਦੇ ਹੀ ਚੱਲ ਇਹਨੂੰ, ਨਾਲ ਇੱਕ ਦੋ ਗੱਲਾਂ ਕਰਨੀਆਂ ਨੇ, ਨਾਲੇ ਪੈਸੇ ਟਕੇ ਨੂੰ ਪੁੱਛ ਲਾਂਗੇ ਵੀ ਜੇ ਦੇਊਗਾ ਤਾਂ।
ਹੋਰ ਹੋਰ ਲਾਲਾ, ਜਾਇਆ ਜਾਇਆ।
ਹਾਂ, ਉਹ ਹੋਰ ਕਿਵੇਂ ਮਿਸਤਰੀਆ?
ਓ ਠੀਕ ਆ, ਠੀਕ ਆ ਲਾਲਾ, ਜਾਇਆ ਜਾਇਆ ਕਰੀ ਇਹ।
ਓਏ ਆ ਜਾ, ਲੰਘਿਆ ਲਾਲਾ, ਆ ਜਾ।
ਬੋਲ ਹੀ ਪਿਆ ਸੁੱਖ ਨਾਲ। ਹਾਂ ਹਾਂ, ਬਸ ਕੱਟ ਦੇ।
ਪਹਿਲਾਂ ਤਾਂ ਮੈਂ ਦਿੰਦਾ ਤੈਨੂੰ ਲਾਂਭਾ।
ਕਿਵੇਂ?
ਤੇਰੇ ਯਾਰ ਨਹੀਂ ਜਿਹੜਾ ਉਹ ਬਖਤੌਰਾ, ਉਹਨਾਂ ਦੇ ਜਵਾਕ ਹਜੇ ਤਿੰਨ ਚਾਰ, ਉਹ ਆ ਮੈਨੂੰ ਲੰਘਣ ਨਹੀਂ ਦਿੰਦੇ।
ਹਾਂ,
ਅੱਜ ਤਾਂ ਉਹਨਾਂ ਨੇ ਜਮੇ ਹੀ ਹੱਦ ਕਰਤੀ।
ਮੇਰੀ ਗੱਲ ਸੁਣ ਲਾਲਾ, ਜਵਾਕ ਉਹਦੇ ਨੇ, ਇਹ ਚ ਮੈਨੂੰ ਕਾਹਦਾ ਲਾਂਭਾ ਦੇਣਾ?
ਉਹ ਤੇਰਾ ਯਾਰ ਆ ਉਹ ਹਰ ਵਕਤ, ਓਏ ਹਰ ਵਕਤ ਖੁੰਡਾ ਰੱਖਦਾ ਕੋਲੇ।
ਪਰ ਤੂੰ ਨਹੀਂ ਜਾ ਕੇ ਦੇ ਯਾਰ ਮੇਰੇ ਕੋਲ।
ਮੇਰੇ ਇੱਕ ਮਾਰੀ ਮੇਰੀ ਜਹਿ ਜਾਂਦੀ ਕਰ ਦੂ। ਤੁਹਾਡਾ ਜਟਵੈੜਾਂ ਦਾ ਕੀ ਹੁੰਦਾ ਹੈਗਾ?
ਚੱਲ ਕੋਈ ਨਾ, ਤਾਂ ਮੈਂ ਕਹਿ ਦੂੰਗਾ।
ਉਹਨੂੰ ਕਹੀਂ ਮੈਨੂੰ ਤਾਂ ਲੱਗਦਾ ਡਰ ਆ, ਮੈਂ ਤਾਂ ਨਹੀਂ ਦਿੰਦਾ ਲਾਂਭਾ ਦੇਣਾ।
ਅੱਛਾ,
ਜੇ ਮੈਂ ਲਾਂਭਾ ਦੇਣ ਵਗ ਗਿਆ ਪੰਜ ਚਾਰ ਹਜ਼ਾਰ ਮੈਂ ਉਹ ਤੋਂ ਵੀ ਲੈਣਾ, ਮੇਰਾ ਉਹ ਵੀ ਜਾਊ। ਉਹਨੂੰ ਤੂੰ ਗੱਲੀ ਬਾਤੀ ਸਮਝਾਈ ਵੀ ਤੁਹਾਡੇ ਨਿਆਣੇ ਕਰਦਿਆਂ ਨੂੰ ਤੰਗ, ਵੀ ਸੇਠ ਮੈਨੂੰ ਦੇ ਕੇ ਗਿਆ ਲਾਂਭਾ।
ਹੂੰ, ਕੋਈ ਨਾ, ਹੁਣ ਤਾਂ ਕੰਮ ਕਹਿ ਦੂੰ, ਤੇਰੀ ਸਾਰੀਆਂ ਗੱਲਾਂ ਦੱਸ ਦੂੰਗਾ ਮੈਂ ਵੀ ਐਵੇਂ ਐਵੇਂ।
ਹਾਂ, ਇਹ ਤਾਂ ਹੋ ਗਈ ਗੱਲ।
ਹਾਂ,
ਹੁਣ ਆ ਜਾ ਵੀ ਜਾਗਰ ਸਿਆ ਤੇਰੀ ਗੱਲ।
ਬੋਲ।
ਜਾਗਰ ਸਿਆ, ਤੈਨੂੰ ਮੈਂ ਦੋ ਤਿੰਨ ਵਾਰੀ ਦੇਖ ਟੋਕਤਾ, ਲਿਹਾਜ਼ ਇੱਕ ਪਾਸੇ, ਦੁਕਾਨਦਾਰੀ ਇੱਕ ਪਾਸੇ।
ਮੇਰੀ ਗੱਲ ਸੁਣ ਲਾ ਲਾਲਾ, ਮਾਇਆ ਤਾਂ ਹੁਣ ਜਮਾ ਨਹੀਂ ਮਿਲਦੀ ਤੈਨੂੰ।
ਐ ਤਾਂ ਫਿਰ ਜਾਗਰਾ ਧੱਕਾ।
ਤੈਨੂੰ ਮੈਂ ਦੱਸਦਾ, ਮੋਟਰ ਲਾਈ ਆ ਯਾਰ ਪਾਣੀ ਵਾਲੀ, ਇਹਦੇ ਲਾਗੇ ਪੈਸੇ।
ਤੂੰ ਤਾਂ ਜਾਗਰਾ ਮੋਟਰ ਲਾ ਲਈ, ਮੈਂ ਕੀ ਕਰੂੰਗਾ? ਮੈਂ ਦੁਕਾਨਦਾਰੀ ਦਾ ਸਮਾਨ ਵੀ ਹੋਰ ਲਿਆਉਣਾ ਹੁੰਦਾ।
ਕੋਈ ਨਾ, ਤੈਨੂੰ ਝੋਨਾ ਵੱਢ ਕੇ ਦੇ ਦਾਂਗੇ, ਬਥੇਰੇ ਪੈਸੇ ਨੇ ਤੇਰੇ ਕੋਲੇ।
ਪਹਿਲਾਂ ਤੂੰ ਕਣਕ ਵੱਢ ਕੇ ਕਹਿੰਦਾ ਸੀ ਜਾਗਰਾ।
ਉਹ ਪੈਸੇ ਬਥੇਰੇ ਆ ਤੇਰੇ ਕੋਲੇ।
ਜਾਗਰਾ ਤੂੰ ਜਾਰੀ ਪਿੱਛੇ ਜਮਾ ਮੈਨੂੰ ਨੰਗ ਕਰੇਗਾ।
ਉਹ ਕੰਮ ਕਰਵਾਉਣਾ
ਭੈਣ ਮਰਾਵੇ ਤੇਰਾ ਕੰਮ ਤਾਂ ਨਾ ਤੂੰ ਮੇਰਾ ਕੰਮ ਕਰਾਉਣਾ, ਰੋਜ਼ ਕਹਿ ਦਿੰਦਾ ਤੂੰ।
ਨਹੀਂ ਕਰਵਾਉਣਾ? ਨਹੀਂ ਕਰ, ਤੂੰ ਨਹੀਂ ਕਰਨਾ, ਚੱਲ ਤੂੰ ਬਾਹਰ, ਹੁਣ ਤੇਰੀ ਕਰਵਾਉਂਦਾ ਵੀ।
ਮੈਂ ਤਾਂ ਕਿੱਦਾਂ ਦਾ ਫਿਰਦਾ। ਇਹ ਫਿਰ ਮੈਨੂੰ ਆਪ ਨੂੰ ਖੂਹ ਖਾਤਾ ਪਟਣਾ ਪਊਗਾ ਜੇ ਤੂੰ ਨਾ ਕਰਵਾਏਗਾ। ਐ ਮੈਂ ਜੱਟਾਂ ਨਾਲ ਯਾਰੀ ਹੈ ਮੇਰੀ, ਐ ਮੈਂ ਡਰਦਾ ਰੁੱਦਾ ਨਹੀਂ ਹੈਗਾ।
ਜਾਗਰਨਾ ਜਾਰੀ ਸੀ ਤਾਂ ਹੀ ਹੱਥ ਲਾਉਂਦਾ ਸੀ।
ਹਾਂ, ਬਾਣੀਏ ਬਾਣੀਆਂ ਜੇ ਜਾਤ ਦਾ ਬਾਣੀਆਂ, ਦਿਲ ਤਾਂ ਕਿਤੇ ਕਿਤੇ ਜੱਟ ਵਾਲਾ ਕਰ ਲੈਣਾ ਮੈਂ।
ਹੁਣ ਲੱਗ ਤੂੰ ਉਹ ਕੰਮ ਕਰਾਉਣਾ ਕਿ ਨਾ, ਮੈਨੂੰ ਐ ਦੱਸ।
ਉਹ ਕਰਵਾਵਾਂਗੇ।
ਉਹਦਾ ਭੈਣ ਤੂੰ ਤਾਂ ਤਲਬੀ ਫਿਰਦੀ ਆ।
ਚੰਗਾ, ਤੂੰ ਮੇਰੇ ਛੱਤਰ ਪਵਾਏਗਾ। ਤੂੰ ਮੈਨੂੰ ਪੈਸਿਆਂ ਦੇ ਦੱਸ ਵੀ ਕਦੋਂ ਦੇਂਗਾ ਹੁਣ?
ਪੈਸੇ ਤੈਨੂੰ ਦੇ ਦੂੰਗਾ, ਉਹ ਕੰਮ ਕਰਾ ਦੂੰ।
ਪੁੱਠਾ ਲਾਲਚ ਦਿੰਦਾ ਤੂੰ ਮੈਨੂੰ।
ਨਹੀਂ, ਨਾਲ ਤੇਰੇ ਪੈਸੇ ਵੀ ਨਾਲੇ ਤੈਨੂੰ ਕੰਮ।
ਜੇ ਬਾਣੀਆਂ ਆਸ਼ਕੀ 'ਚ ਪੈ ਗਿਆ, ਮੈਂ ਜਮਾਂ ਹੀ ਨੰਗ ਹੋ ਜੂ।
ਪਰ ਤੂੰ ਤਾਂ ਉਹੀ ਭਾਲਦਾ
ਉਹ ਥੋੜਾ ਬਹੁਤਾ ਕੋਈ ਭੁਜੀਆ ਦੇ ਦਿਆ ਕਰੂੰਗਾ, ਕੋਈ ਆਲੂ, ਕੋਈ ਮਾੜਾ ਮੋਟਾ ਤਾਂ ਦੇ ਦੂੰ। ਹੁਣ ਜੇ ਉਹਨੇ ਪੰਜ ਛੇ ਹਜ਼ਾਰ ਮੰਗ ਲਏ, ਮੈਂ ਕਿੱਥੋਂ ਦੇ ਦੂੰ?
ਕੋਈ
ਘਰੇ ਸੁਨੀਤਾ ਵੀ ਹਿਸਾਬ ਲੈਂਦੀ ਹੈ ਮੈਥੋਂ,
ਭੈਣ ਮਰਾਵੇ ਤੇਰੀ ਸੁਨੀਤਾ, ਤੂੰ ਨਿਗਾਹ ਨਾ ਕਰ ਲੈ ਫਿਰ।
ਉਹ ਲਵੇ ਵੀ ਲੱਗੇ ਆ। ਫਿਰ ਮੈਂ ਤੇਰੇ ਹਾਲੇ ਕਿਉਂ ਕੱਢਾਂ ਨੰਗ ਦੇ?
ਇਹ ਤਾਂ ਲੱਗੂਗੀ ਫਿਰ, ਇਹ ਤਾਂ ਕਰਨੀ ਪਊ ਕੁਛ।
ਚੱਲ ਚੰਗਾ ਫਿਰ ਮੈਂ ਚੱਲਦਾ ਹੁਣ, ਦੁਕਾਨ ਮੇਰੀ ਸੁੰਨੀ ਹੈਗੀ।
ਅੱਛਾ,
ਮੇਰਾ ਇੰਨਾ ਕੁ ਕੰਮ ਕਰਦੀ, ਹੱਥ ਬੰਨ ਕੇ ਬੇਨਤੀ ਆ, ਲਿਹਾਜ਼ ਦਾ ਜ਼ਿਆਦਾ ਫਾਇਦਾ ਨਾ ਠਾ ਲਓ।
ਮੇਰੀ ਗੱਲ ਉਹ ਤਾਂ ਉਹ ਤਾਂ ਤੇਰੀ ਗੱਲ ਸਹੀ ਆ, ਮੈਂ ਉਹਨੂੰ ਤੇਰਾ ਸੁਨੇਹਾ ਲਾਤਾ ਸੀ।
ਲਾਤਾ ਸੀ
ਹਾਂ, ਉਹ ਕਹਿੰਦੀ ਲਿਆ ਕੇ ਤੇ ਮਰਜ਼ੀ ਲਈ।
ਰੁਪਈਆ ਪੰਜ ਛੇ ਹਜ਼ਾਰ ਮੈਂ ਉਹ ਤੋਂ ਵੀ ਲੈਣਾ, ਕਿਤੇ ਡੁੱਬ ਨਾ ਜਾਵੇ। ਪਹਿਲਾਂ ਮੈਂ ਉਹ ਲੈ ਲਾਂ।
ਉਹ ਯਾਰ ਤੂੰ ਉਹ ਕੰਮ ਕਰ ਲਈ ਯਾਰ, ਪੈਸੇ ਕੁਛ ਨਹੀਂ ਹੁੰਦਾ।
ਨਾ ਨਾ, ਪਹਿਲਾਂ ਮੈਂ ਪੈਸੇ ਲੈ ਲਾਂ।
ਚੱਲ ਤੇਰੇ ਅੱਧੇ ਪੈਸੇ ਤੂੰ ਬਾਅਦ ਵਿੱਚ ਅੱਧੇ ਪੈਸੇ ਦੇ ਦੂੰਗਾ।
ਚੱਲ ਕੋਈ ਨੀ, ਤੇਰਾ ਮੈਂ ਕੱਲਾ ਜਾ ਕੇ ਆਉਂਗੀ। ਚੰਗਾ ਫਿਰ ਮੈਂ ਚੱਲ।
ਓਏ ਕੱਲਾ, ਉਹ ਗੱਲ ਸੁਣ ਲਾ ਮੇਰੀ, ਕੱਲਾ ਕੁੱਲਾ ਨਾ ਜਾਈ, ਘਰਾਂ ਵਾਲਾ ਪਤਾ ਕਿੰਨਾ ਭੈੜਾ ਭੈਣ ਚੋਦ।
ਉਹ ਧੱਕਾ, ਮੇਰੀ ਦੁਕਾਨ ਸੁੰਨੀ ਪਈ ਆ ਜੱਟਾ। ਚੱਲ ਕੋਈ ਨਾ, ਚੰਗਾ ਨਹੀਂ ਜਾਂਦਾ, ਚੰਗਾ ਨਹੀਂ ਜਾਂਦਾ, ਚੰਗਾ ਫਿਰ।
ਚੰਗਾ।
ਉਹ ਭੈਣ ਦੇ ਯਾਰ ਦੀ ਮੱਖ ਵਾਲੀ ਆ ਯਾਰ, ਦਵਾਈ ਨਾ ਛਿੜਕਦੀ ਏ। ਹੈਂ, ਇੱਕ ਤਾਂ ਮੇਰੇ ਸਾਲੇ ਦੇ ਜਵਾਕ ਜਿਹੜੀ ਆਖੇ ਲੱਗਦੇ ਹੈਂ।
ਓਹੋ ਹੋ ਹੋ ਯਾ ਭੈਣ ਚੋਦ ਦੀ ਕੋ ਗਈ ਨੂੰ ਪੰਦਰਾਂ ਦਿਨ ਹੋ ਗਏ, ਆਈ ਨਹੀਂ ਮੁੜ ਕੇ। ਹੈਂ, ਆ ਜਿੰਦਰੂ ਕੱਲੀ ਨੂੰ ਸਿਆਪੇ ਹੀ ਨੇ ਕੱਲੇ। ਹੂੰ। ਆਇਆ ਮਣਾ।
ਕੱਟ। ਲੈ ਵੀ ਸੰਤੂ ਰਾਮਾ, ਇਹ ਮੇਰਾ ਖਿਆਲ ਆ ਮੈਨੂੰ ਲੱਗਦਾ ਮੋਟੇ ਦਾ ਘਰ ਦੇਖਾ ਆਪਣਾ ਜਿਹਦਾ ਖਾਤਾ ਇੱਕ ਸੌ ਪੰਜ ਨੰਬਰ ਆ, ਰੁਪਿਆ ਹਜ਼ਾਰ ਇਹਦੇ ਕੋਲੇ ਵੀ ਚੱਲ ਹੀ ਆ। ਲੈ ਜਮਾ ਸਾਮਾ ਹੀ ਖਾਤਾ ਇੱਕ ਸੌ ਪੰਜ ਨੰਬਰ ਮੋਟੇ ਦਾ ਹੈਗਾ।
ਉਹ ਕਿਹੜਾ ਆ ਗਿਆ ਭੈਣ ਦੇ ਯਾਰ ਦਾ? ਉਹ ਬਾਣੀਆਂ ਆ ਗਿਆ ਪੈਸੇ ਮੰਗੂ। ਹੋਰ ਪਤਾ ਨੀ ਕਿੰਨੇ ਕੁ ਬਣਾਈ ਬੈਠਾ ਹੋਊਗਾ।
ਓ ਕਿਵੇਂ ਆ ਮੰਤਾ?
ਠੀਕ ਆ ਸੇਠਾਂ, ਆ ਬਹਿ ਜਾ।
ਮੱਥੇ ਤੇ ਉੜੀਆਂ ਵਾਲੀਆਂ ਦੇਖ ਕੇ ਮੰਤਾ।
ਉਹ ਕਰਿਆ ਕੀ ਜਾਵੇ, ਇੱਕ ਤਾਂ ਜਵਾਕ ਨਹੀਂ ਕਰੇ ਕੋਈ ਹੈ ਪੰਗਾ ਯਾਰ ਨੂੰ ਇੱਕ ਆਹ ਢਿੱਲਾ ਹੋਇਆ ਖੜਾ ਹੈ, ਕੱਟਾ ਜਾ।
ਅੱਛਾ, ਇਹ ਤਾਂ ਦੇਖ ਮੋਟੇ ਸਿਆਂ ਕਬੀਲਦਾਰੀ ਹੈ।
ਹਾਂ, ਹੋਰ ਤੇਰੇ ਕੋਲੇ ਵੀ ਨੀ ਚੀਜ਼ ਮੰਗਣ ਜਾਣ ਨੂੰ ਜੀ ਕਰਦਾ, ਕਰਿਆ ਕੀ ਜਾਵੇ। ਹੁਣ ਤੇਰੇ ਤੇ ਲੱਸੀ ਦਿੱਤਾ ਮਾੜਾ ਜਿਹਾ, ਜੇ ਠੀਕ ਹੋ ਜੇ ਆ ਮਾੜਾ ਜਿਹਾ ਟਾਸਾ ਕਰਿਆ।
ਹੁਣ ਦੇਖ ਮੋਟੇ ਸਿਆਂ, ਇਹ ਤਾਂ ਦੇਖ ਵਾਧੇ ਘਾਟੇ ਰੱਬ ਦੇ ਆ ਹਨਾ।
ਹਾਂ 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 ਹਾਂ।
ਦੇਖ ਆਪਣਾ ਹੋਇਆ ਪਿਆ ਹਜ਼ਾਰ ਰੁਪਈਆ।
ਅੱਛਾ।
ਦੇਖ ਮੈਂ ਨਹੀਂ ਤੈਨੂੰ ਕਦੇ ਰਾਹ ਜਾਂਦੇ ਨੂੰ ਦੇਖ ਟੋਕਿਆ ਟੋਕਿਆ ਨਹੀਂ ਨਾ।
ਨਾ ਟੋਕਿਆ ਨਹੀਂ। ਨਾ ਨਾ।
ਤੂੰ ਕਿਹੜਾ ਮੇਰਾ ਹਜ਼ਾਰ ਰੁਪਈਆ ਦੇ ਦੇ ਦੇਖ ਵੀਰ ਬਣ ਕੇ, ਉਦੋਂ ਬਾਅਦ ਦੁਬਾਰੇ ਤੇਰਾ ਖਾਤਾ ਚਲਾ ਦਿਆਂਗੇ।
ਹਾਂ ਹਾਂ। ਠੀਕ
ਕੋਈ ਜਰਦਾ ਬੀੜੀ, ਕੋਈ ਘਰ ਦਾ ਰਾਸ਼ਨ, ਛੇ ਮਹੀਨਿਆਂ 'ਚ ਤੈਨੂੰ ਜਮਾ ਨਹੀਂ ਮੰਗਦਾ ਹੈਗਾ।
ਠੀਕ ਹੈ।
ਦੇਖ ਹੁਣ ਤੂੰ ਕਣਕ ਵੀ ਵੱਢ ਲਈ, ਵੇਚ ਲਈ, ਤੇਰੇ ਕੋਲੇ ਸੁੱਖ ਨਾਲ ਪਸ਼ੂ ਵੀ ਦੇਖ ਬਥੇਰੇ ਨੇ, ਕਬੀਲਦਾਰੀ ਤੇਰੀ ਚੰਗੀ ਹੈ।
ਹਾਂ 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 ਹਾਂ। ਵਧੀਆ।
ਦੇਖ ਜੇ ਹੁਣ ਤੂੰ ਮੈਨੂੰ ਹਜ਼ਾਰ ਰੁਪਇਆ ਦੇ ਦੇਂਗਾ, ਮੈਂ ਵੀ ਦੇਖ ਦੇਣੇ ਹੁੰਦੇ ਨੇ ਗਾਹਾਂ ਦਾ।
ਦੇ ਦਾਂਗੇ ਸੇਠ ਜੀ, ਮਾੜੀ ਮੱਝ ਲੋਟ ਹੋ ਜਾਂਦੇ, ਤੁਹਾਨੂੰ ਮੈਂ ਪਹਿਲੀ ਪੈਸੇ ਦੇ ਦੂੰਗਾ। ਹੈਂ, ਹਾਂ,
ਐਂ ਕਰੀ ਫਿਰ ਤੂੰ ਮਹੰਤਾ ਦੁਕਾਨ ਤੇ ਆਪ ਹੀ ਫੜਾਇਆ ਈ, ਤੈਨੂੰ ਮੈਂ ਰਾਹ ਜਾਂਦੇ ਨਹੀਂ ਟੋਕਦਾ, ਮੈਨੂੰ ਦੁਬਾਰੇ ਨਾ ਆਉਣਾ ਪਵੇ।
ਮੈਂ ਆਪ ਹੀ ਫੜਾਇਆ। ਠੀਕ,
ਮੈਨੂੰ ਦੁਕਾਨ ਸੁੰਨੀ ਛੱਡ ਕੇ ਆਇਆ ਮੈਂ।
ਉਹ ਠੀਕ ਆ ਸੇਠਾ, ਤੇਰੀ ਗੱਲ।
ਤੇ ਇਹੀ ਸਵੇਰ ਦਾ ਟਾਈਮ ਆ, ਕੋਈ ਚਾਰ ਗਾਹਕ ਆਉਣੇ ਹੁੰਦੇ ਨੇ ਦੇਖ, ਉਹ ਮੈਂ ਦੇਖ ਤੁਹਾਡੇ ਲੋਕਾਂ ਦੇ ਘਰੇ ਤੁਰਿਆ ਫਿਰਦਾ।
ਹਾਂ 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 ਹਾਂ। ਹੋਰ ਕਰਿਆ ਕੀ ਜਾਵੇ, ਤੇ ਪਸ਼ੂ ਢਿੱਲੇ ਹੋ ਗਏ, ਨਹੀਂ ਮੈਂ ਤਾਂ ਕਹੂੰਦਾ ਨਹੀਂ ਤੇਥੋਂ।
ਫੇਰ ਤੁਸੀਂ ਕਹਿ ਉਹ ਫੇਰ ਤੁਸੀਂ ਕਹਿ ਦਿੰਦੇ ਹੋ ਵੀ ਸੇਠ ਗੇੜੇ ਮਾਰਦਾ।
ਹਾਂ ਹਾਂ।
ਫਿਰ ਹੁਣ ਦੱਸ ਮੈਂ ਕੀ ਕਰਾਂ? ਆ ਮੈਨੂੰ ਡੈਰੀ ਦੀ ਸਹੁੰ ਮੇਰੀ ਦੀ, ਜਮਾ ਇੱਕ ਰੁਪਿਆ ਨਹੀਂ ਬਚਦਾ ਹੈਗਾ।
ਕਰਿਆ ਕੀ ਜਾਵੇ। ਹਾਂ ਹਾਂ।
ਤੈਨੂੰ ਜਮਾ ਨਗਦ ਲਿਆ ਕੇ ਸੌਦਾ ਦੇਖ ਦਿੱਤਾ, ਦਿੱਤਾ ਨਾ ਸੌਦਾ ਤੈਨੂੰ ਇੱਕ ਹਜ਼ਾਰ ਰੁਪਿਆ ਤੇਰੇ ਕਨੀ, ਕੋਈ ਬਾਲੇ ਨਹੀਂ ਹੈਗੇ ਛੇ ਮਹੀਨਿਆਂ 'ਚ।
ਦਿੱਤਾ ਦਿੱਤਾ ਭਾਈ, ਦਿੱਤਾ। ਹਾਂਜੀ ਹਾਂਜੀ। ਨਾ ਦੇ ਦਿਆਂਗੇ ਜੀ, ਦੇ ਦਿਆਂਗੇ, ਕੋਈ ਗੱਲ
ਹਾਂ ਕੋਈ ਨਾ, ਸ਼ੇਰ ਬਣ ਕੇ ਜ਼ਰੂਰ ਬਾਈ ਬਣ ਕੇ, ਮਿਹਨਤ ਵਾਲੀ ਗੱਲ ਆ ਗਈ।
ਠੀਕ ਹੈ ਜੀ। ਨਾ ਦੇ ਦਿਆਂਗੇ ਜੀ, ਦੇ ਦਿਆਂਗੇ।
ਚੰਗਾ। ਹਾਂ
ਜਾਂਗੇ ਮੇਰੇ ਸਾਲੇ ਦੇ ਕੱਟੇ ਨੂੰ ਦੁੱਧ ਚੜਾ ਦਈਏ, ਤਿੰਨ ਦਿਨਾਂ ਦਾ ਭੁੱਖਾ ਖੜਾ ਹੈ। ਹੈਂ, ਚੱਲ ਚੁੰਗਲਾ ਓਏ, ਕਿਹੜੇ ਭਾਣ ਦੇਵਾਂਗੇ ਉਹਨੂੰ, ਹੋਰ ਦੇ ਵੱਜਾਂਗੇ। ਹੋਰ ਵੀਆਂ ਬੰਦ ਹੋ ਗਈਆਂ ਵੀ ਇਹਦੀ ਵੀ ਖੁੱਲੀ ਐ। ਚੁੰਗਲਾ ਮੇਰਾ ਸ਼ੇਰ, ਚੁੰਗਲਾ। ਆਹੋ, ਤੈਨੂੰ ਹੋਰ ਬਾਣੀਆਂ ਤੋਂ ਲੈ ਕੇ ਪਾਉਂ ਸਮਾਨ। ਇਹ ਤਾਂ ਮੇਰਾ ਸਾਲਾ ਠਰਕੀ ਜਾਵੇ ਭਾਈ, ਮੰਗੀ ਨਾ ਭਾਣ। ਚੁੰਗਲਾ ਚੁੰਗਲਾ ਮੇਰਾ ਪੁੱਤ, ਚੁੰਗਲਾ, ਸਮਾਰ ਕੇ ਫੜ ਲਾ ਮੂੰਹ ਚ ਥਾਂ। ਆਏ ਡੱਕ ਲੈ ਤੂੰ, ਡੱਕ ਲਾ ਭੈ ਦੀ ਰੰਗ ਫੜ ਕੇ। ਉਹ ਤਾਂ ਆਪਾਂ ਦੁੱਕੀ ਦਿੰਦੇ ਹੀ ਨਹੀਂ। ਚੱਲ ਉਹ ਭਾਈ ਦੀ ਬੁੰਡ ਚਲਾਵੇ, ਬਾਣੀਆਂ ਕਰਕੇ ਦਿੱਤੀ ਵੀ ਆ ਭਾਣ ਮੋਟਾ। ਪੈਗ ਮਾਰ ਛੱਡ ਓਏ, ਮਣਾ ਪੈਗ ਮਾਰ। ਉਧਰੋਂ ਕੱਟਾ ਦੁੱਧ ਪੀ ਜਾਂਦਾ, ਪੀ ਲੈਂਦੇ। ਚੂਲੀ ਨੂੰ ਪਾਣੀ ਪਾਵਾਂਗੇ, ਕੁਛ ਨਹੀਂ ਹੁੰਦਾ। ਹੈਂ? ਉਹ ਭੈਣ ਲੈ ਯਾਰਾ, ਤੂੰ ਤਾਂ ਖੁੱਲ ਜਾ ਰੋਣਿਆ। ਆ ਪਿਆ ਪਾਣੀ ਵੀ ਬੱਬਲ ਬੱਤਾ ਜਾ। ਇਹ ਮੇਰੇ ਸਾਰੇ ਠੇਕੇ ਵਾਲੇ ਵੀ ਪਾਣੀ ਦੇ ਦਿੰਦੇ ਨੇ। ਹੂੰ ਮਣਾ ਕਰ ਲਾ ਟਾਈਮ ਪਾਸ, ਕੁਛ ਨਹੀਂ ਹੁੰਦਾ। ਹੈਂ, ਲੰਘ ਜੋ ਆਈ ਦਿਹਾੜਾ। ਬਾਣੀ ਨੇ ਦਿੱਤੀ ਵੀ ਆ ਭਾਣ, ਦੁੱਕੀ ਨਹੀਂ ਦਿੰਦਾ ਮੇਰੇ ਸਾਲੇ ਨੂੰ, ਝੁੱਗਾ ਚੱਕ ਦੂੰ। ਹੂੰ।
ਲੈ ਵੀ ਸੰਤੂ ਰਾਮਾ, ਦੋ ਤਿੰਨ ਬੰਦਿਆਂ ਕੋਲ ਤਾਂ ਜਾਇਆ ਈ, ਪਰ ਜਿਹੜਾ ਇਹ ਇੱਕ ਸੌ ਪੰਜ ਨੰਬਰ ਖਾਤਾ ਨਾ ਮਹੰਤ ਵਾਲਾ, ਮੋਟੇ ਵਾਲਾ, ਇਹ ਪੈਸੇ ਦਿੰਦਾ ਨਹੀਂ। ਬੰਦਾ ਮੈਨੂੰ ਨਿਕੰਮਾ ਲੱਗਦਾ। ਕੇਰਾਂ ਆਪਾਂ ਨੂੰ ਦਿੱਤੀ ਉਹਨੇ ਮਿੱਠੀ ਗੋਲੀ। ਜੇ ਹੁਣ ਲੜਾਈ ਝਗੜਾ ਕਰਦੇ ਆ, ਚਾਰ ਕਹਿ ਕੇ ਹੋਰ ਟੁੱਟਣਗੇ। ਇੱਕ ਤਾਂ ਜਦੋਂ ਨਵੀਂ ਦੁਕਾਨ ਖੋਲ੍ਹੀ ਜਾਂਦੀ ਹੈ, ਫਿਰ ਇਹ ਨਵੀਂ ਕਣੀ ਜਾਣ ਲੱਗ ਜਾਂਦੇ ਨੇ। ਚੱਲ ਕੋਈ ਨਾ, ਰੱਬ ਭਲੀ ਕਰੂਗਾ, ਕਿਤੇ ਤਾਂ ਊਂ ਹੀ ਜਾਣਗੇ, ਰੌਲਾ ਪਾਉਂਦੇ ਨਹੀਂ। ਜਿੱਦੇ ਆਏ ਸੁੱਖ ਨਾਲ ਉਹਦੇ ਲੈ ਲਾਂਗੇ, ਹੋਰ ਕੀ ਹੈ। ਦੋ ਸਾਲ ਲੰਘਣਗੇ, ਚਾਰ ਲੰਘਣਗੇ, ਆਖਰ ਨੂੰ ਕਦੇ ਤਾਂ ਦੇਊਗਾ ਹੀ। ਜੇ ਹੁਣ ਆਪਾਂ ਲੜ ਪਏ ਜੱਟਾਂ ਵਾਂਗੂ, ਫਿਰ ਆਪਣਾ ਪੈਸਾ ਆਉਣਾ ਨਹੀਂ। ਲੜਾਈ ਦਾ ਤਾਂ ਕੋਈ ਫਾਇਦਾ ਹੀ ਨਹੀਂ ਜਮਾ। ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਬਾਣੀ ਇਹਦਾ ਦਿਮਾਗ ਬੜਾ ਹੁੰਦਾ ਹੈ। ਇਹ ਜਿਹੜੇ ਜੜਵੈੜ ਹੁੰਦੇ ਨੇ, ਇਹਨਾਂ ਦਾ ਹੁੰਦਾ ਦਿਮਾਗ ਥੋੜਾ। ਇਹ ਤਾਂ ਵੀਹ ਪੰਜਾਹ ਰੁਪਈਆ ਪਿੱਛੇ ਲੜ ਪੈਂਦੇ ਨੇ। ਆਪਾਂ ਨਹੀਂ ਹਜ਼ਾਰ ਰੁਪਏ ਪਿੱਛੇ ਬੋਲਦੇ। ਜੇ ਬੋਲਾਂਗੇ ਤਾਂ ਬੁਰੇ ਵੱਜਾਂਗੇ, ਕਹਿਣਗੇ ਸੇਠ ਨੇ ਊਂ ਹੀ ਬਣਾਤੇ। ਰੌਲਾ ਹੀ ਨਾ ਪਾਮਣਾ। ਚੱਲ ਛੱਡ, ਦੁਕਾਨ ਤੇ ਚੱਲਦੇ ਆ ਹੁਣ ਤਾਂ।